ਸਰਪੰਚ ਦਾ ਫੋਨ ਆਇਆ। ਹੈਲੋ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਠੀਕ ਠਾਕ ਆ? ਹਾਂਜੀ ਠੀਕ ਆ, ਆਪਣੇ ਵੀ ਤੁਹਾਨੂੰ ਪਤਾ ਹੀ ਆ, ਹੋਣ ਡਿਆ ਮਾੜਾ ਮੋਟਾ ਟਾਈਮ ਪਾਸ। ਅੱਛਾ ਅੱਛਾ, ਜਿਹੜੀ ਕੱਲ ਨੂੰ ਅਖਬਾਰ ਆਉਣੀ ਉਹ ਚ ਆਊਗੀ? ਚਲੋ ਵਧੀਆ ਹੋ ਗਿਆ ਫਿਰ। ਹੈਂ ਉਹ ਸਰਪੰਚਾ, ਸਾਡੇ ਜੇ ਤੇ ਕਿਤੇ ਜਿੰਦ ਜਾਨ ਹੀ ਮੁੱਕ ਗਈ ਆ। ਜੇ ਕਿਤੇ ਉੱਪਰ ਵਾਲਾ ਕਿਰਪਾ ਕਰ ਛੱਡੇ, ਕਿਤੇ ਸਾਡੀ ਕੁੜੀ ਦਾ ਪਤਾ ਲੱਗ ਜੇ ਤੇ ਚੱਲ ਕੀ ਪਤਾ ਕਿਤੇ ਕਿਤੇ ਜਿੰਦੀ ਜਾਗਦੀ ਹੋਵੇ, ਹੈਂ, ਕਿਤੇ ਆ ਹੀ ਜਾਏ ਵਿਚਾਰੀ ਮੁੜ ਕੇ ਘਰ। ਕੋਈ ਥੋ ਪਤਾ ਨਹੀਂ ਲੱਗਾ ਵੀ ਉਹਦੇ ਨਾਲ ਕੀ ਹੋਇਆ ਤੇ ਕੀ ਨਹੀਂ ਹੋਇਆ। ਚਲੋ ਇਹ ਆ ਵੀ ਲੋਕਾਂ ਤੱਕ ਕੋਈ ਖਬਰ ਤੇ ਪਹੁੰਚੂਗੀ, ਉਹਦੀ ਫੋਟੋ ਜਾਊਗੀ, ਹੋ ਸਕਦਾ ਕੋਈ ਪਛਾਣ ਹੀ ਲਏ ਹਨਾ, ਕਿਹੜੇ ਹਾਲ 'ਚ ਹੋਏ, ਕਿੱਥੇ ਹੋਏ, ਕੋਈ ਦੱਸੂਗਾ ਤਾਂ ਸਹੀ। ਚਲੋ ਬਹੁਤ ਮਿਹਰਬਾਨੀ ਤੁਹਾਡੀ। ਹਾਂ ਠੀਕ ਆ ਜੀ, ਠੀਕ ਆ, ਓਕੇ ਸਾਹਿਬ, ਓਕੇ।
ਇਹ ਕਿਹਦਾ ਫੋਨ?
ਸਰਪੰਚ ਦਾ।
ਹੁਣ ਕੀ ਆਂਦਾ?
ਸਰਪੰਚ ਕਹਿੰਦਾ ਵੀ ਮੈਂ ਕਰਾਇਆ ਸਾਰਾ ਕੰਮ ਤੇ ਹੁਣ ਅਖਬਾਰ 'ਚ ਕਹਿੰਦਾ ਵੀ ਉਹ ਖਬਰ ਜਿਹੜੀ ਆ ਕੱਲ ਨੂੰ ਲੱਗ ਜਾਣੀ ਆ।
ਚੱਲ ਫਿਰ।
ਨਾਲ ਉਹਦੀ ਫੋਟੋ ਵੀ ਜਾਊਗੀ।
ਅੱਛਾ ਅੱਛਾ।
ਨਾਲ ਐਡਰੈਸ ਵੀ ਲਿਖਿਆ ਹੋਊਗਾ, ਉਹਦੇ ਸਹੁਰਿਆਂ ਦਾ ਵੀ ਲਿਖਿਆ ਹੋਊਗਾ ਤੇ ਸਾਡੇ ਇਸ ਪਿੰਡ ਦਾ ਵੀ ਲਿਖਿਆ ਹੋਊਗਾ।
ਅੱਛਾ।
ਹਨਾ, ਸਾਡਾ ਨੰਬਰ ਵੀ ਵਿੱਚ ਉਹਦੇ ਆਊਗਾ ਤੇ ਉਹਨਾਂ ਦਾ ਵੀ ਆਊਗਾ, ਪਿੰਦਰ ਹੋਣਾ ਦਾ ਵੀ।
ਤੇ ਗੱਲ ਤੇ ਆਪਾਂ ਫਿਰ ਅਖਬਾਰ ਨੂੰ ਇਹ ਪੁੱਛ ਲੈਣਾ ਵੀ ਅਖਬਾਰ ਹੈ ਕਿਹੜੀ ਹੋਣੀ ਹੈ।
ਉਹ ਦੱਸਤਾ ਉਹਨੇ ਮੈਨੂੰ ਸਾਰਾ ਕੁਝ।
ਹਾਂ।
ਹਾਂ।
ਤੇ ਜੇ ਨਹੀਂ ਤੇ ਗਵਾਂਢੀਆਂ ਦੇ ਘਰ ਆਉਂਦੀ ਆ, ਉਹਨਾਂ ਨੂੰ ਕਿਉਂ ਸਾਨੂੰ ਕੱਲ੍ਹ ਨੂੰ ਅਖਬਾਰ ਦੇ ਦਿਓ।
ਨਹੀਂ ਨਹੀਂ, ਉਹਨੇ ਮੈਨੂੰ ਪਤਾ ਵਾ, ਅਸੀਂ ਆਪ ਜਾ ਕੇ ਦੁਕਾਨ ਤੋਂ ਨਵੀਂ ਲਵਾਂਗੇ ਅਖਬਾਰ।
ਚੱਲ ਫਿਰ ਠੀਕ।
ਹੋਰ
ਮੈਂ ਕਿਤੇ ਕਿਤੇ ਟਾਈਮ ਹੀ ਨਾ ਲੰਘ ਜੇ, ਮੁੱਕ ਹੀ ਨਾ ਜਾ।
ਟਾਈਮ ਐਵੇਂ ਲੰਘ ਜੂ, 10 ਅਖਬਾਰਾਂ ਮੁੱਕ ਚੱਲੀਆਂ, ਕਿੱਦਾਂ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਅਨਪੜ੍ਹਾਂ ਵਾਲੀਆਂ। ਹੱਦ ਹੋ ਗਈ ਤੇਰੀ।
ਚੱਲ ਅੱਛਾ, ਤੇਰੇ ਮਾਲਕ
ਮਾਲਕਾ ਕਿਤੇ ਮਿਹਰ ਕਰ ਦੇ, ਤੇਰੇ ਪਤਾ ਥੋ ਲੱਗ ਜੇ ਕਿ ਕੀ ਹੋਇਆ ਵਾ ਤੇ ਕਿੱਦਾਂ ਵਾ, ਕੋਈ ਨਾ ਕੋਈ ਸੁਰਾਗ ਨਿਕਲੇ ਹਨਾ। ਤੇ ਵਾਹਿਗੁਰੂ ਦੇ ਘਰ ਜਾ ਕੇ ਅਰਦਾਸ ਕਰਿਆ ਕਰ ਕਿ ਸਾਡੀ ਕੁੜੀ ਕਿਤੇ ਜਿੰਦੀ ਜਾਗਦੀ ਹੋਵੇ ਤੇ ਕਿਤੇ ਵਿਚਾਰੀ ਵਾਪਸ ਆ ਜੇ, ਅਸੀਂ ਵੀ ਕਿਤੇ ਦੁਨੀਆ ਤੇ ਆ ਜਾਈਏ।
ਕੋਈ ਨਹੀਂ, ਮੈਂ ਰੱਬ ਦੇ ਅੱਗੇ ਹੱਥ ਜੋੜਾਂਗੀ, ਵੇਖਿਓ ਰੱਬ ਨੇ ਸਾਡੀ ਸੁਣ ਲੈਣੀ ਹੈ।
ਸਾਡੀ ਜਿਹੜੀ ਰਹਿੰਦੀ ਜ਼ਿੰਦਗੀ ਆ ਕਿਤੇ ਸਫਲ ਹੋ ਜੇ।
ਚਲੋ ਕੋਈ ਨਹੀਂ, ਲੱਗ ਜਾਣਾ ਫਿਰ ਪਤਾ ਹੁਣ ਕੱਲ ਤੱਕ। ਜੋ ਵੀ ਹੋਊਗਾ ਫਿਰ, ਹੈਂ।
ਕਰ ਲਾ ਕੰਮ ਕਰ। ਕੰਮ ਕਾਰ ਕਰ ਲਾ। ਸਰਪੰਚ ਨੇ ਵਧੀਆ ਕੰਮ ਕੀਤਾ, ਚਲੋ ਵਿਚਾਰਾ ਮਦਦ ਕਰਨ ਡਿਆ ਸਾਡੀ।
ਪਿੰਦਰ ਉਹ ਤਾਂ ਕਿੱਥੇ ਚੱਲਿਆ ਵਾ?
ਮੰਮੀ ਇੱਥੇ ਸ਼ਹਿਰ ਤੱਕ ਹੀ ਚੱਲਿਆ ਯਾਰ ਆ।
ਹਾਏ ਹਾਏ, ਸ਼ਹਿਰ ਕੀ ਕਰਨ ਜਾਣਾ ਤੂੰ?
ਮੰਮੀ ਕੰਮ ਤੇ ਨਹੀਂ ਕੋਈ ਖਾਸ।
ਹਾਂ।
ਉਹ ਮੇਰਾ ਯਾਰ ਆਇਆ ਸੀ ਇੱਕ ਬਾਹਰੋਂ।
ਅੱਛਾ।
ਉਹਨੂੰ ਮਿਲਣ ਚੱਲਿਆ ਬਸ।
ਮੇਰੀ ਗੱਲ ਸੁਣ ਪੁੱਤ, ਐਵੇਂ ਨਾ ਘਰੋਂ ਬਾਹਰ ਜਾਇਆ ਕਰ, ਮੇਰਾ ਮਨ ਬੜਾ ਡਰਦਾ ਵਾ। ਹੁਣ ਤੂੰ ਹੀ ਤੇ ਮੇਰੇ ਕੋਲ ਰਹਿ ਗਿਆ ਵਾ, ਠੀਕ ਆ ਨਾ? ਤੈਨੂੰ ਪਤਾ ਹੀ ਆ ਨਾ ਵੀ ਮਾਵਾਂ ਦੇ ਦਿਲ ਇਦਾਂ ਦੇ ਹੁੰਦੇ ਆ।
ਮੰਮੀ, ਗੱਲ ਤੇ ਚਲੋ ਤੁਹਾਡੀ ਸਹੀ ਏ, ਬਾਹਰੋਂ ਆਇਆ, ਅਗਲੇ ਨੇ ਹੁਣ ਫੋਨ ਕੀਤਾ ਹੈ, ਤੇ ਜੇ ਨਾ ਗਿਆ ਤਾਂ ਵੀ ਮਾੜੀ ਗੱਲ ਹੈ। ਬਾਕੀ ਮੈਂ ਇੰਨਾ ਟਾਈਮ ਨਹੀਂ ਲਾਉਣਾ, ਛੇਤੀ ਆ ਜਾਣਾ, ਬਸ ਜਾਣ ਆਉਣ ਹੀ ਕਰਾਂਗਾ।
ਚੱਲ ਕੋਈ ਨਹੀਂ, ਏਦਾਂ ਕਰੀ ਵੀ ਛੇਤੀ ਆ ਜੀ, ਚੰਗਾ?
ਕੋਈ ਨਹੀਂ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ।
ਆਹੋ।
ਤੇ ਉਦਾਂ ਮੈਂ ਡੈਡੀ ਨੂੰ ਦੱਸਤਾ।
ਚੱਲ ਠੀਕ ਆ।
ਮੈਂ ਕਿਹਾ ਜੋ ਕੋਈ ਕੰਮ ਹੋਏਗਾ ਤਾਂ ਮਗਰੋਂ ਤੁਸੀਂ ਕਰ ਲਿਓ।
ਚੱਲ ਕੋਈ ਨਹੀਂ, ਧਿਆਨ ਨਾਲ ਜਾਇਆ ਕਰ, ਚੰਗਾ?
ਕੋਈ ਨਹੀਂ, ਕੋਈ ਨਹੀਂ।
ਆਹੋ, ਫਿਰ ਧਿਆਨ ਜਿਹਾ ਵਿੱਚੇ ਰਹਿੰਦਾ ਹੀ ਉਹ।
ਠੀਕ ਠੀਕ, ਕੋਈ ਗੱਲ ਨਹੀਂ।
ਛੇਤੀ ਆ ਜੀ।
ਚੰਗਾ।
ਕੀ ਕਰਾਂ ਮੈਂ ਹੁਣ, ਤੇ ਇਹਦੇ ਵੱਲ ਵੇਖ ਵੇਖ ਜੀਣਾ ਪੈਣਾ ਵਾ। ਸੱਚੀ ਗੱਲ ਆ, ਇਹਦੇ ਵੱਲ ਹੀ ਧਿਆਨ ਰਹਿੰਦਾ ਵਾ ਹੁਣ। ਇੱਕ ਮਿੰਟ ਗੱਲ ਸੁਣੋ ਹਾਂ ਮੇਰੀ।
ਦੱਸੋ।
ਜੇ ਮੁੰਡਾ ਤੁਹਾਨੂੰ ਪੁੱਛਦਾ ਸੀਗਾ ਵੀ ਮੈਂ ਜਾਣਾ ਵਾ ਬਾਹਰ ਕਿਸੇ ਨੂੰ ਮਿਲਣ, ਤੇ ਤੁਸੀਂ ਵੀ ਝੱਟ ਹੀ ਹਾਂ ਕਰ ਦਿੰਦੇ ਜੇ, ਥੋੜਾ ਬਹੁਤਾ ਡੱਕ ਵੀ ਲਿਆ ਕਰੋ।
ਉਹ ਯਾਰ, ਉਹ ਜਿੱਦ ਹੀ ਕਰੀ ਜਾਂਦਾ ਸੀ।
ਜਿੱਦ ਕਰੀ ਜਾਂਦਾ, ਚੰਗਾ ਨਿਆਣਾ ਵਾ ਇਹ, ਜਿੱਦ ਕਰਦਾ ਵਾ।
ਮੈਂ ਜਾਣਾ ਹੀ ਜਾਣਾ। ਉਹ ਕੋਈ ਮੁੰਡਾ ਬਾਹਰੋਂ ਆਇਆ ਸੀ।
ਬਾਹਰੋਂ ਤੇ ਆਇਆ ਸੀਗਾ, ਤੁਹਾਨੂੰ ਪਤਾ ਸਮਾਂ ਕਿੰਨਾ ਮਾੜਾ ਵਾ, ਲੋਕੀ ਉੱਤੋਂ ਹੋਰ ਆ, ਵਿੱਚੋਂ ਹੋਰ ਵਾ, ਅੱਜ ਕੱਲ ਨਹੀਂ ਪਤਾ ਲੱਗਦਾ ਕਿਸੇ ਦੇ ਢਿੱਡ ਦਾ।
ਉਹ ਸਮਾਂ ਸੁਮਾ ਤੇ ਹੈਗਾ, ਉਹਨੇ ਇੱਕ ਦੋ ਫੋਨ ਕੀਤੇ ਸੀ ਤੇ ਫਿਰ ਜਾਣਾ ਹੀ ਪੈਣਾ ਸੀ ਉਹਨੂੰ।
ਪਤਾ ਕੀ ਗੱਲ ਵਾ, ਦੁੱਧ ਦਾ ਸੜਿਆ ਨਾ ਲੱਸੀ ਫੂਕਾ ਮਾਰ ਮਾਰ ਕੇ ਪੀਂਦਾ ਵਾ। ਮੇਰਾ ਤੇ ਨਾ ਮੁੰਡੇ ਨੂੰ ਕਿਤੇ ਬਾਹਰ ਘੱਲਣ ਨੂੰ ਜੀ ਨੀਗਾ ਕਰਦਾ, ਤੇ ਤੁਸੀਂ ਘੱਟ ਹੀ ਜਾਣ ਦਿਆ ਕਰੋ ਉਹਨੂੰ।
ਉਹ ਤਾਂ ਤੇਰੀ ਗੱਲ ਠੀਕ ਆ। ਉਹ ਚੱਲ ਕੋਈ ਨਾ, ਅੱਜ ਚੱਲ ਗਿਆ ਵਾ, ਉਹਨੂੰ ਆ ਲੈ ਸਮਝਾ ਦਾਂਗੇ।
ਤੇ ਮੇਰੀ ਗੱਲ ਸੁਣੋ ਹਾਂ, ਜਿਹੜੀ ਮੈਂ ਤੁਹਾਨੂੰ ਗੱਲ ਕਹੀ ਸੀ, ਕੀਤੀ ਮੁੰਡੇ ਦੇ ਨਾਲ?
ਕਿਹੜੀ ਗੱਲ?
ਲੈ, ਭੁੱਲ ਗਿਆ ਚੇਤਾ? ਕੋਈ ਗੱਲ ਤਾਂ ਯਾਦ ਰੱਖਿਆ ਕਰੋ ਕਮ ਸੇ ਕਮ।
ਉਹ ਦੱਸੇ ਤੇ ਤਾਂ ਹੀ ਪਤਾ ਲੱਗੂਗਾ।
ਕੀ ਦੱਸਣਾ ਵਾ ਤੁਹਾਨੂੰ? ਕਿੰਨਾ ਮੈਂ ਤੁਹਾਨੂੰ ਕਿਹਾ ਸੀਗਾ ਵੀ ਜਾ ਕੇ ਮੁੰਡੇ ਨਾਲ ਗੱਲ ਕਰਿਓ, ਉਹਦੀ ਜ਼ਿੰਦਗੀ ਦਾ ਸਵਾਲ ਵਾ, ਤੁਸੀਂ ਫੇਰ ਗੱਲ ਨਹੀਂ ਕੀਤੀ।
ਉਹ ਹੁਣ ਦੱਸ ਦੇ ਹਾਂ।
ਹੁਣ ਦੱਸ ਦਿੰਦੀ ਆ ਉਹਦੇ ਰਿਸ਼ਤੇ ਦੀ ਗੱਲ।
ਆਹੋ।
ਤੁਹਾਨੂੰ ਮੈਂ ਕਿਹਾ ਸੀ ਨਾ ਵੀ ਉਹਦੇ ਨਾਲ ਕਰਿਓ।
ਮੇਰੀ ਪਹਿਲਾਂ ਗੱਲ ਸੁਣ, ਸੱਚ ਹੁਣ ਦਿਮਾਗ 'ਚ ਆਈ ਆ। ਇੱਕ ਗੱਲ ਹੋਈ, ਉਹ ਮੈਂ ਉਹਦੇ ਨਾਲ ਗੱਲ ਨਹੀਂ ਕਰਨੀ, ਉਹਨੂੰ ਆਪਣੇ ਗਲ ਪਾਉਣਾ ਵਾ।
ਕਿਉਂ ਨਹੀਂ ਕਰਨੀ ਤੁਸੀਂ ਗੱਲ? ਤੁਸੀਂ ਪਿਓ ਜੇ ਉਹਦੇ, ਕਰ ਸਕਦੇ ਜੇ ਤੁਸੀਂ ਗੱਲ। ਨਾ ਮੈਨੂੰ ਇੱਕ ਗੱਲ ਦੱਸੋ ਵੀ ਐਡੀ ਲੰਮੀ ਜ਼ਿੰਦਗੀ ਆ ਤੇ ਕਿੱਦਾਂ ਕੱਢਣੀ ਉਹਨੇ ਇਕੱਲੇ ਨੇ?
ਉਹ ਮੇਰੀ ਗੱਲ ਸੁਣ ਪਹਿਲੋਂ, ਇਸ ਤਰ੍ਹਾਂ ਕਰ, ਉਹਨੂੰ ਕਿਸੇ ਵੇਲੇ ਬਹਾਲ ਲਿਆ, ਆਪਾਂ ਦੋਵੇਂ ਜਣੇ ਗੱਲ ਕਰ ਲਾਂਗੇ ਉਹਦੇ ਨਾਲ।
ਮੈਂ ਵੀ ਆ ਜਾਊਂਗੀ, ਕੋਈ ਗੱਲ ਨਹੀਂ, ਪਰ ਤੁਸੀਂ ਪਹਿਲ ਕਰਿਓ।
ਪਰ ਇੱਕ ਗੱਲ ਹੈਗੀ, ਤੇਰੀ ਮੈਂ ਗੱਲ ਨਾਲ ਸਹਿਮਤ ਹੈਗਾ ਵਾਂ, ਇੱਕ ਵਾਰੀ ਮੈਂ ਪੁੱਛ ਲੈਣਾ ਉਹਨੂੰ।
ਪਤਾ ਕੀ, ਪਿਓ ਪੁੱਤਾਂ ਦੀ ਗੱਲ ਵੱਖਰੀ ਹੁੰਦੀ ਆ। ਤੁਸੀਂ ਉਹਦੇ ਨਾਲ ਆਪਣੇ ਤਰੀਕੇ ਨਾਲ ਗੱਲ ਕਰੋਗੇ ਨਾ, ਉਹਨੇ ਮੰਨ ਜਾਣਾ ਵਾ। ਤੇ ਪਿਆਰ ਨਾਲ ਗੱਲ ਕਰਿਓ ਉਹਦੇ ਨਾਲ।
ਚੱਲ ਵੇਖ ਲੈਨੇ ਆ।
ਆਹੋ, ਤੇ ਕੋਈ ਨਹੀਂ, ਕਰਿਓ ਗੱਲ ਤੇ ਮੈਂ ਵੀ ਆ ਜਾਊਂਗੀ ਨਾਲ, ਠੀਕ ਆ?
ਤੇਰੇ ਹਿਸਾਬ ਨਾਲ ਮੰਨ ਜੂਗਾ?
ਤੇ ਮੰਨਣਾ ਪੈਣਾ ਵਾ, ਐਡੀ ਜ਼ਿੰਦਗੀ ਕਿੱਦਾਂ ਕੱਢਣੀ ਉਹਨੇ ਇਕੱਲੇ ਨੇ, ਠੀਕ ਆ ਨਾ?
ਗੱਲ ਤਾਂ ਤੇਰੀ ਵੀ ਸਹੀ ਆ।
ਆਹੋ, ਮੰਨਣਾ ਪੈਣਾ ਉਹਨੂੰ।
ਪਰ ਪਤਾ ਨਹੀਂ ਅੱਜ ਕੱਲ ਤੈਨੂੰ ਪਤਾ ਨਿਆਣੇ ਬਹੁਤ ਸੋਚਦੇ ਆ।
ਕੁਛ ਨਹੀਂ ਸੋਚਦਾ, ਗੱਲ ਤੇ ਸਾਰੀ ਆ ਵੀ ਕਿੱਦਾਂ ਰਹੂਗਾ ਸਾਰੀ ਉਮਰ ਉਹ, ਠੀਕ ਆ ਨਾ? ਅਸੀਂ ਉਹਦੇ ਬਾਰੇ ਨਹੀਂ ਸੋਚਣਾ ਤੇ ਕਿੰਨੇ ਸੋਚਣਾ ਵਾ?
ਚੱਲ ਫਿਰ ਇਸ ਤਰ੍ਹਾਂ ਕਰ, ਉਹਨੂੰ ਮੈਂ ਪੁੱਛ ਲੈਣਾ ਵਾ, ਠੀਕ ਨੀ? ਤੇ ਮਗਰ ਹੀ ਤੂੰ ਆ ਜੀ।
ਚਲੋ ਠੀਕ ਆ ਫਿਰ।
ਠੀਕ ਆ ਨਾ?
ਆਉਂਦਾ ਵਾ ਨਾ ਤੇ ਕਰਿਓ ਗੱਲ ਫਿਰ ਉਹਦੇ ਨਾਲ।
ਕਿਉਂਕਿ ਮੇਰੇ ਪੈਰਾਂ ਤੇ ਨਹੀਂ ਪਾਣੀ ਉਹਨੇ ਪੈਣ ਦੇਣਾ।
ਉਹ ਨਹੀਂ ਨਹੀਂ, ਪੈਣ ਦਊਗਾ, ਪੈਣ ਕਿਉਂ ਨਾ ਦਊਗਾ, ਐਵੇਂ ਕਰਦੇ
ਚੱਲ ਠੀਕ ਆ।
ਲੈ ਆ ਗਿਆ ਈ।
ਚੱਲ ਆ ਕੇ ਤੇ ਹੁਣ ਗੱਲ ਕਰ ਲੈ ਇਹਨਾਂ।
ਆਹੋ, ਨਹੀਂ ਗੱਲ ਪੱਕੀ ਕਰਨੀ ਆ ਹੁਣ, ਠੀਕ ਵਾ ਨਾ?
ਆਹੋ
ਆ ਜਾ ਆ ਜਾ ਮੇਰਾ ਪੁੱਤ, ਇੱਧਰ ਹੀ ਆ ਜਾ,
ਪਿੰਦਰ, ਗੱਲ ਸੁਣੀ, ਆ ਕੁਰਸੀ ਫੜ ਲਿਆ।
ਇੱਥੇ ਬਹਿ ਜਾ ਮੇਰਾ ਪੁੱਤ।
ਹੋਇਆ ਜਿੱਧਰ ਗਿਆ ਸੀ ਹੈਂ?
ਹਾਂਜੀ, ਦੱਸੋ।
ਕੀ ਕੀ ਆਂਦਾ ਸੀ ਮੁੰਡਾ, ਠੀਕ ਠਾਕ ਵਾ?
ਵਧੀਆ, ਠੀਕ ਠਾਕ।
ਅੱਛਾ ਅੱਛਾ, ਚੱਲ ਵਧੀਆ।
ਉਹ ਆਂਦਾ ਕਿੰਨੇ ਦਿਨਾਂ ਦਾ ਆਇਆ ਤੇ ਤੂੰ ਮਿਲਿਆ ਹੀ ਨਹੀਂ ਆ।
ਅੱਛਾ ਅੱਛਾ, ਚੱਲ ਯਾਰ ਦੋਸਤ ਵਾ, ਮੈਨੂੰ ਦਿਲ ਕਰਦਾ ਹੋਣਾ ਵਾ।
ਆਹੋ ਮੰਮੀ, ਫਿਰ ਤੁਹਾਨੂੰ ਪਤਾ ਇਕੱਠੇ ਪੜ੍ਹੇ ਆ ਤੇ ਹੁੰਦਾ ਹੀ ਹੈ ਫਿਰ ਇਦਾਂ ਹੀ।
ਚਲੋ
ਚੱਲ ਉਹਨੂੰ ਕਹਿਣਾ ਕਿਤੇ ਮੇਰੀ ਵੀ ਗੱਲ ਬਣਾ ਦੇ ਉਧਰ ਦੀ।
ਉਹ ਤਾਂ ਡਿਆ ਖਾਣਾ ਦਾ ਅੱਜ ਜਾਣਾ ਤੇ ਵੇਖ ਲੈ।
ਮੇਰੀ ਗੱਲ ਸੁਣੋ, ਕੱਲਾ ਕੱਲਾ ਤਾਂ ਸਾਡਾ ਪੁੱਤ ਵਾ, ਇੰਨੀ ਸਾਡੇ ਕੋਲ ਜ਼ਮੀਨ ਵਾ ਤਾਂ ਅਸੀਂ ਕਾਹਦੇ ਵਾਸਤੇ ਬਾਹਰ ਘੱਲਣਾ ਵਾ?
ਹੈਂ,
ਤੁਸੀਂ ਪੁੱਠੀਆਂ ਗੱਲਾਂ ਕਰਿਆ ਕਰੋ।
ਕੀ ਗੱਲ, ਜ਼ਮੀਨਾਂ ਵਾਲੇ ਜਾਂਦੇ ਨਹੀਂ ਹੁੰਦੇ?
ਜਿਹੜੀ ਜਿਹੜੀ ਮੇਨ ਗੱਲ ਵਾ ਨਾ, ਉਹ ਕਰੋ ਮੁੰਡੇ ਦੇ ਨਾਲ।
ਚੱਲ ਤੂੰ ਛੇੜ ਫਿਰ, ਮੈਂ ਨਹੀਂ ਕਹਿਣਾ।
ਕਿਹੜੀ ਗੱਲ ਐ?
ਪੁੱਤ ਗੱਲ ਏਦਾਂ ਵਾ ਕਿ ਸਾਰੀ ਉਮਰ ਨਾ ਏਦਾਂ ਨੀਗਾ ਤੇਰੇ ਕੋਲ ਰਿਹਾ ਜਾਣਾ, ਤੇ ਹੁਣ ਜ਼ਿੰਦਗੀ 'ਚ ਗਾਂਹ ਵੱਧ।
ਤੁਹਾਡੇ ਕਹਿਣ ਦਾ ਕੀ ਮਤਲਬ?
ਕਹਿਣ ਦਾ ਮਤਲਬ ਤੇ ਸਾਫ਼ ਆ ਪੁੱਤ ਵੀ ਜੇ ਤੂੰ ਆਖੇ ਵੀ ਹੁਣ ਮੈਂ ਏਦਾਂ ਹੀ ਰਵਾਂ ਤੇ ਤਾਂ ਵੀ ਨਹੀਂ ਟਾਈਮ ਪਾਸ ਹੋਣਾ। ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ, ਆ ਕੰਮ ਕੁਮ ਮੇਰੇ ਕੋਲ ਨਹੀਂ ਹੁੰਦਾ ਹੁਣ, ਤੈਨੂੰ ਪਤਾ ਹੀ ਆ ਨਾ ਸਰੀਰ ਮੇਰਾ ਨਹੀਂ ਕੰਮ ਕਰਦਾ ਹੁਣ।
ਉਹ ਤੈਨੂੰ ਪਤਾ ਵੀ ਬਿਮਾਰ ਸ਼ਮਾਰ ਰਹਿੰਦੀ ਹੈ ਯਾਰ, ਤੀਜੇ ਦਿਨ ਤੇ ਦਵਾਈ ਲਿਆਉਣ ਜਾਣਾ ਪੈਂਦਾ ਵਾ।
ਤੁਹਾਡੇ ਦਿਮਾਗ ਨੂੰ ਹੋ ਕੀ ਗਿਆ ਏ? ਉਹ ਨਵਦੀਪ ਦਾ ਜੇ ਕੋਈ ਪਤਾ ਨਹੀਂ ਲੱਗਾ ਹੈਗੀ ਏ ਕਿ ਨਹੀਂ, ਤੇ ਤੁਸੀਂ ਵਿਆਹ ਵਾਲੇ ਬੰਨੇ ਨੂੰ ਤੁਰ ਵੀ ਪਏ ਹੋ।
ਉਹ ਯਾਰ ਨਵਦੀਪ ਦਾ ਖਹਿੜਾ ਛੱਡ ਤੂੰ ਯਾਰ।
ਮੇਰੀ ਗੱਲ ਸੁਣ, ਉਹਨੇ ਨੀ ਗਾ ਆਉਣਾ ਹੁਣ, ਇਹਦੇ ਦਿਮਾਗ ਤੇ ਪੜਦਾ ਪਿਆ ਵਾ, ਉਹਨੇ ਕਿੱਥੋਂ ਆਉਣਾ ਵਾ? ਮੇਰੀ ਗੱਲ ਸੁਣ, ਉਹ ਆਉਣ ਵਾਸਤੇ ਨੀ ਗੀ ਗਈ, ਠੀਕ ਵਾ ਨਾ? ਤੇ ਨਾਲੇ ਜ਼ਿੰਦਗੀ ਵਿੱਚ ਨਾ ਗਾਂਹ ਵਧਣਾ ਪੈਣਾ ਵਾ ਹੁਣ। ਜੇ ਤੂੰ ਏਦਾਂ ਕਵੇਂਗਾ ਨਾ, ਏਦਾਂ ਏਦਾਂ ਨੀ ਗਾ ਤੇਰੇ ਕੋਲ ਜੀਆ ਜਾਣਾ।
ਨਾਲੇ ਪਿੰਦਰ ਗੱਲ ਇੱਕ ਹੋਰ ਹੀ, ਉਹ ਅਸੀਂ ਕਿੰਨਾ ਕੁ ਚਿਰ ਇੱਥੇ ਬੈਠੇ ਰਹਿਣਾ ਵਾ, ਠੀਕ ਨਹੀਂ?
ਲੋਕੀ ਤੁਹਾਨੂੰ ਗੱਲਾਂ ਨਾ ਕਰਨਗੇ ਭਾਈ ਇਹ ਕੁੜੀ ਨੂੰ ਕਿੰਨਾ ਕੁ ਚਿਰ ਹੋਇਆ ਤੇ ਵਿਆਹ ਵਾਲੇ ਬੰਨੇ ਤੁਰ ਵੀ ਪਏ ਨੇ।
ਤੇ ਜੇ ਅਸੀਂ ਇਹੋ ਕੁਝ ਵਹਿੰਦੇ ਰਹੇ ਨਾ ਤੇ ਤੇਰੀ ਉਮਰ ਲੰਘ ਜਾਣੀ ਆ ਮੁੜ ਕੇ।
ਮੰਮੀ ਲੰਘ ਜੇਗੀ ਤੇ ਲੰਘ ਜੇ, ਨਵਦੀਪ ਆ ਜੇਗੀ ਠੀਕ ਆ, ਜੇ ਨਾ ਵੀ ਆਏਗੀ ਨਾ ਤਾਂ ਮੈਂ ਇਦਾਂ ਹੀ ਜੀ ਲਾਂਗਾ।
ਲੈ ਆ ਸੁਣ ਲਓ ਇਹਦੀ ਗੱਲ, ਹੈ ਇਹ ਏਦਾਂ ਹੀ ਜੀ ਲੂਗਾ। ਗੱਲਾਂ ਕਰਨੀਆਂ ਸੌਖੀਆਂ ਵਾ, ਠੀਕ ਆ?
ਪਿੰਦਰ ਇਹ ਗੱਲ ਦਾ ਕੋਈ ਮਤਲਬ ਤਾਂ ਨਹੀਂਗਾ ਯਾਰ।
ਜਦੋਂ ਉਮਰ ਕੱਟਣੀ ਪਈ ਨਾ ਫਿਰ ਤੂੰ ਰੋਇਆ ਕਰਨਾ ਵੀ ਮਾਂ ਮੇਰੀ ਸੱਚ ਬੋਲਦੀ ਸੀਗੀ।
ਪਰ ਮੈਂ ਨਹੀਂ ਜੇ ਵਿਆਹ ਕਿਤੇ ਵੀ ਕਰਵਾਉਣਾ।
ਅਜੇ ਤੇ ਹੱਡ ਪੈਰ ਚੱਲਦੇ ਆ, ਤੇ ਜਦੋਂ ਬੁੱਢਾ ਹੋ ਗਿਆ ਤਾਂ ਰੋਟੀ ਪਾਣੀ ਕਿੱਥੋਂ ਖਾਣਾ ਸੀ ਮੁੜ ਕੇ ਓਏ?
ਆ ਸੁਣ ਲਓ,
ਮੈਨੂੰ ਨਹੀਂ ਇਸ ਚੀਜ਼ ਦਾ ਪਤਾ, ਜਿੰਨਾ ਚਿਰ ਉਹਦਾ ਨਾ ਪਤਾ ਲੱਗਾ ਵੀ ਹੈ ਜਾਂ ਨਹੀਂ, ਓਨਾ ਚਿਰ ਮੈਂ ਇਸ ਚੀਜ਼ ਵਾਲੇ ਬੰਨੇ ਸੋਚਣਾ ਵੀ ਨਹੀਂ ਆ।
ਉਹ ਹੈ ਨਹੀਂ ਹੁਣ, ਘੱਟ ਹੀ ਸੁਪਨੇ ਵੇਖ ਉਹਦੇ ਆਉਣ ਦੇ, ਉਹਨੇ ਨੀ ਆਉਣਾ ਹੁਣ, ਮੈਨੂੰ ਪਤਾ ਵਾ ਉਹਦਾ, ਉਹਦੇ ਲੱਛਣ ਨਹੀਂ ਚੰਗੇ।
ਵੀ
ਮੈਨੂੰ ਤੇ ਇਦਾਂ ਦਾ ਡੈਡੀ ਕੁਛ ਨਹੀਂ ਲੱਗਦਾ।
ਲੈ ਸਾਰਾ ਕੱਪੜਾ ਲੀੜਾ ਲੈ ਗਈ, ਸਾਰਾ ਸੋਨਾ ਲੈ ਗਈ ਕੱਢ ਕੇ, ਹੈ ਅਜੇ ਇਹਨੂੰ ਇਦਾਂ ਦਾ ਨਹੀਂ ਲੱਗਦਾ।
ਜੇ ਇਹਨੇ ਕਿਤੇ ਜਾਣਾ ਹੀ ਹੁੰਦਾ ਉਹਦਾ ਪਤਾ ਤੇ ਲੱਗਦਾ ਨਾ ਸਾਨੂੰ।
ਓਏ ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਕਿੰਨਾ ਚਿਰ ਹੋ ਗਿਆ, ਅਜੇ ਤੱਕ ਲੱਗਾ ਕੋਈ ਪਤਾ?
ਚੱਲ ਦਫਾ ਕਰ ਉਹਨੂੰ, ਉਹਦੀ ਗੱਲ ਹੀ ਬਾਰ-ਬਾਰ ਕਰੀ ਜਾਣੀ ਆ।
ਉਹ ਨਾਲੇ ਯਾਰ ਜਿਹੜੇ ਇੱਕ ਵਾਰੀ ਚੱਲ ਜਾਂਦੇ ਮੁੜ ਕੇ ਕੋਈ ਹੁੰਦਾ ਹੁੰਦਾ ਘਰਾਂ ਨੂੰ?
ਹਾਂ,
ਤੂੰ ਆਪ ਸਿਆਣਾ ਵਾ।
ਮੇਰੀ ਸੁਣ ਲਓ ਗੱਲ, ਮੇਰੇ ਨਾਲ ਗਾਂਹ ਤੋਂ ਇਹੋ ਜਿਹੀ ਗੱਲ ਨਾ ਕਰਿਓ।
ਮੇਰੀ ਵਿਆਹ ਤੇ ਵਿਆਹ ਸੀ, ਇੱਕ ਮਿੰਟ ਮੇਰੀ ਗੱਲ ਸੁਣ ਜਾ। ਵਿਆਹ ਹੋ ਜੂ ਤੇਰਾ, ਇਹਦਾ ਇਰਾਦਾ ਚੱਲ ਪੋਤੀ ਪੋਤਾ ਕੋ ਆਜੂ ਸਾਡੇ ਹੱਥ ਵੀ।
ਮੇਰੀ ਗੱਲ ਸੁਣ ਪੁੱਤ, ਆਪਣੇ ਮਾਂ ਪਿਓ ਵੱਲ ਤੇ ਵੇਖ ਲਾ, ਆਪਾਂ ਕਿਹਦੇ ਸਹਾਰੇ ਜੀਏ?
ਮੈਨੂੰ ਨਹੀਂ ਪਤਾ।
ਆ ਕਿੱਦਾਂ ਦੀਆਂ ਗੱਲਾਂ ਕਰਦਾ ਪੁੱਤ ਤੂੰ, ਤੈਨੂੰ ਸੋਚਣਾ ਪੈਣਾ ਵਾ, ਸੋਚੀ ਬਹਿ ਕੇ।
ਤੈਨੂੰ ਮੈਂ ਕੀ ਕਿਹਾ ਸੀ? ਮੈਂ ਉਹਨੇ ਨੀਗਾ ਮੰਨਣਾ, ਠੀਕ ਨੀ?
ਮੰਨਣਾ ਨੀਗਾ ਨੂੰ ਮਨਾਉਣਾ ਪੈਣਾ ਵਾ।
ਮੇਰੀ ਵੀ ਬੇਇੱਜ਼ਤੀ ਕਰਾਈ ਲਾਗੇ ਕੁਰਸੀ ਤੇ ਬਾਲ ਕੇ।
ਬੇਇੱਜ਼ਤੀ ਕਰਾਈ ਆ, ਕੋਈ ਗੱਲ ਨਹੀਂ,
ਚੰਗੇ ਭਲੇ ਮੈਂ ਪੱਠੇ ਕੁਤਰਨ ਲੱਗਾ ਸੀ।
ਸਾਡਾ ਪੁੱਤ ਵਾ, ਜੇ ਅਸੀਂ ਨਾ ਨਾ ਕਵਾਂਗੇ ਤੇ ਕਿੰਨੇ ਕਹਿਣਾ ਵਾ? ਲੋਕੀ ਤੇ ਅੱਗੇ ਚਾਹੁੰਦੇ ਆ ਇੰਨੀ ਜਾਇਦਾਦ ਬਣਾਈ, ਇੰਨਾ ਕੁਛ ਬਣਾਇਆ ਵੀ ਸਾਡੇ ਹੱਥ ਆ ਜੇ।
ਯਾਰ ਬਾਕੀ ਨਿਆਣੇ ਨੂੰ ਸਮਝਾਉਣਾ ਹੀ ਹੁੰਦਾ ਵਾ, ਕਿਤੇ ਗੱਲ ਪੈਣਾ ਕਿਸੇ ਦੇ।
ਅੱਜ ਨੀ, ਅੱਜ ਪਹਿਲੇ ਦਿਨ ਗੱਲ ਕੀਤੀ ਆ ਨਾ, ਕੋਈ ਗੱਲ ਨਹੀਂ, ਅੱਜ ਨਹੀਂ ਮੰਨਿਆ, ਕੱਲ ਨਹੀਂ ਮੰਨਿਆ, ਮੰਨ ਜੂਗਾ ਹੌਲੀ ਹੌਲੀ, ਠੀਕ ਆ ਨਾ? ਜਦੋਂ ਇੱਕ ਗੱਲ ਦਿਮਾਗ 'ਚ ਆ ਜੇ ਨਾ, ਕਿਤੇ ਨਾ ਕਿਤੇ ਬੰਦੇ ਦੇ ਮਨ 'ਚ ਪੈ ਹੀ ਜਾਂਦੀ ਆ।
ਮੰਨਣਾ ਪਤਾ ਨੀ ਕਦੋਂ ਆ।
ਵੇਖ ਲਿਓ ਤੁਸੀਂ, ਮੰਨ ਜਾਣਾ ਉਹਨੇ।
ਆ ਪਾ ਕੇ ਵੇਖੀਏ ਨਾ, ਦਿਮਾਗ 'ਚ ਪੈ ਗਈ ਉਹਦੇ।
ਉਹ ਕੋਈ ਗੱਲ ਨਹੀਂ, ਤੁਸੀਂ ਨਾ ਛੱਡਿਆ ਕਰੋ ਕਿਤੇ ਗੱਲ ਨੂੰ,
ਉਹ ਤੇ ਮਾਸਾ ਵੀ ਨੀ ਗੱਲ ਦੇ ਉੱਤੇ ਆਉਂਦਾ ਵੀ ਜਾਂ ਕਿਤਨਾ ਕਿਤਨਾ ਨਹੀਂ ਇਤਨਾ ਵਾ।
ਆਪੇ ਆ ਜਾਣਾ ਵਾ। ਪਹਿਲੀ ਵਾਰ ਤੇ ਗੱਲ ਕੀਤੀ ਉਹਦੇ ਨਾਲ ਇਦਾਂ ਦੀ, ਠੀਕ ਵਾ ਨਾ?
ਪਹਿਲੀ ਵਾਰ ਗੱਲ ਕੀਤੀ ਇੱਥੇ।
ਚਲ ਆ ਜਾਓ, ਮੈਂ ਚਾਹ ਬਣਾਈ ਆ, ਪੀਏ।
ਤੈਨੂੰ ਮੈਂ ਆਖਿਆ, ਮੈਂ ਵੀ ਨਾ ਖੁੱਤ ਛੇੜੀ ਨਾ ਛੇੜੀ, ਪਰ ਤੂੰ ਨਾ ਨਹੀਂ ਬੰਦਾ ਬਣੇ।
ਮੈਂ ਬਣਨਾ ਵੀ ਨਹੀਂ ਆ, ਮੈਂ ਕਰਕੇ ਰਹਿਣਾ ਇਹਦਾ।
ਕਰਕੇ ਰਹਿਣਾ ਇੱਥੇ।
ਆ ਜਾਓ ਹੁਣ।
ਹੱਦ ਹੋਈ ਇਹਦੇ ਵਾਲੀ ਵੀ।
ਮੈਂ ਤੇ ਕਹਿੰਨੀ ਆ ਮਰ ਵੀ ਗਈ ਆ, ਕਿਤੇ ਖਹਿੜਾ ਨਹੀਂ ਛੱਡਣ ਡਈ ਮੇਰੇ ਪੁੱਤ ਦਾ। ਨਾ ਉਦਾਂ ਤਾਂ ਇਹ ਮਾਰਤੀ, ਹੁਣ ਮੈਂ ਤੇ ਦਿਲ ਵਿੱਚੋਂ ਕਿੱਦਾਂ ਮਾਰਾਂ ਇਹਨੂੰ ਸਗਾਤ ਨੂੰ, ਹੈ? ਉਹ ਤੇ ਨਾਂ ਹੀ ਨਹੀਂ ਲੈਂਦਾ ਵਿਆਹ ਕਰਾਉਣ ਦਾ, ਪਰ ਕੋਈ ਨਹੀਂ, ਮੇਰਾ ਨਾਂ ਵੀ ਜੀਵਨ ਆ, ਮੈਂ ਵੀ ਕਰਾ ਕੇ ਛੱਡੂੰਗੀ। ਹਾਂ, ਕਿੰਨਾ ਗੰਦ ਪਾਇਆ ਵਾ, ਹੈ? ਕਿੰਨੀ ਵਾਰੀ ਮੁੰਡੇ ਨੂੰ ਕਿਹਾ ਮੈਂ ਵੀ ਕੱਪੜੇ ਜੋੜ ਕੇ ਰੱਖਿਆ ਕਰ। ਹੁਣ ਮੈਂ ਰੋਟੀ ਪਾਣੀ ਪਕਾਵਾਂ ਤੇ ਜਦੀ ਅਲਮਾਰੀ ਦੀ ਸਫਾਈ ਕਰਾਂ। ਇੱਕ ਤੇ ਨਾ ਐਡਾ ਵੱਧ ਵਾ ਨਾ, ਜੇ ਮੈਂ ਕਿਹਾ ਵੀ ਤੇਰਾ ਵਿਆਹ ਕਰ ਦਿੰਨੇ ਆ ਤਾਂ ਵੀ ਨਹੀਂ ਮੰਨਣ ਨੂੰ ਤਿਆਰ। ਦੱਸ ਮੈਂ ਕਿੱਥੇ ਫਾਇਰ ਲੱਗਾ। ਫੋਨ ਕਿਹਦਾ ਆ ਗਿਆ ਵਾ? ਭਾਬੀ ਦਾ। ਹੈਲੋ, ਸਤਿ ਸ਼੍ਰੀ ਅਕਾਲ। ਹਾਂ ਰਾਜੀ ਬਾਜੀ, ਤੁਸੀਂ ਸੁਣਾਓ? ਕੀ ਆਖਿਆ? ਬੀਜੀ ਨੂੰ ਘੱਲਦਾ? ਮੇਰੀ ਗੱਲ ਸੁਣ ਲਾ ਭਾਬੀ, ਇਹ ਤੇ ਗੱਲ ਨਹੀਂ ਬਣਨੀ, ਠੀਕ ਵਾ ਨਾ? ਮੈਨੂੰ ਵੀ ਲੋੜ ਆਪਣੀ ਮਾਂ ਦੀ। ਹਾਂ ਜਾਣਨੀ ਹੈ, ਜਾਣਨੀ ਹੈ, ਰਹਿਣ ਦੋ। ਬੜੀ ਕਦਰ ਵਾ ਨਾ ਤੁਹਾਨੂੰ ਇਹਦੀ ਵਿਚਾਰੀ ਦੀ, ਉਦਣ ਬੱਸੇ ਚੜਾਤਾ ਸੀਗਾ। ਮੇਰੇ ਕੋਲ ਇੱਕ ਗੱਲ ਸਾਫ਼-ਸਾਫ਼ ਸੁਣ ਲਓ, ਮੈਂ ਅਜੇ ਨਹੀਂ ਜੇ ਆਉਣ ਦੇਣਾ, ਠੀਕ ਆ ਨਾ? ਮੇਰਾ ਵੀ ਨਿਗਾਹ ਮਨ ਕਿਸੇ ਪਾਸੇ ਲੱਗਣ ਡਿਆ।
ਆਹੋ, ਓਦਾਂ ਫੋਨ ਕਰਨਾ ਤੇ ਕਰਿਓ, ਪਰ ਆਉਣ ਆਉਣ ਵੱਲੋਂ ਨਾ ਫੋਨ ਕਰਿਓ ਵੀ ਬੀਜੀ ਨੂੰ ਛੱਡ ਜਾਓ ਤੇ ਐਉਂ ਕਰ ਦੋ। ਹਾਂ, ਬਾਕੀ ਮੈਂ ਸਭ ਕੁਝ ਹੀ ਜਾਣਦੀ ਆ, ਮੇਰੇ ਕੋਲ ਓਹਲਾ ਨਹੀਂਗਾ ਕੋਈ ਵੀ। ਕੋਈ ਨਹੀਂ, ਜਦੋਂ ਬੀਜੀ ਕਹੂਗੀ ਨਾ ਮੈਂ ਜਾਣਾ ਵਾ ਤੇ ਮੈਂ ਛੱਡ ਜੂੰਗੀ। ਆਹੋ, ਚੰਗਾ, ਰੱਖਦੀ ਆ ਫੋਨ। ਵੇਖਾਂ ਅੱਗ ਲੱਗੀ ਕਿੱਡੀ ਨੂੰ ਫੋਨ ਕਰਨ ਦੀ। ਪਹਿਲਾਂ ਉਹਦੀ ਕਦਰ ਨਹੀਂ ਕਰਦੇ ਘਰ ਕੋਈ, ਤੇ ਜੇ ਉਹ ਵਿਚਾਰੀ ਆ ਗਈ ਆ ਤੇ ਹੁਣ ਛੇਤੀ ਘਲਾ ਦਿਓ, ਸਾਡਾ ਸਰਦਾ ਨਹੀਂ। ਨਾ ਤੁਹਾਡਾ ਸਰਦਾ ਨਹੀਂਗਾ, ਤੁਹਾਡਾ ਨਹੀਂਗਾ ਸਰਨਾ। ਉਹਦੀ ਵਿਚਾਰੀ ਨੂੰ ਬੇਕਦਰੀ ਕਰਕੇ ਤੇ ਸੁੱਟਿਆ ਵਾ। ਪਹਿਲਾਂ ਉਹਨੂੰ ਬੱਸੇ ਚੜ੍ਹਾਤਾ, ਜੇ ਲੱਤ ਬਾਂਹ ਟੁੱਟ ਜੇ ਤੇ ਕੌਣ ਜ਼ਿੰਮੇਵਾਰ ਵਾ? ਹੱਦ ਹੀ ਕਰਦੀਆਂ, ਪਖੰਡ ਤੇ ਐਉਂ ਕਰਦੀਆਂ ਜਿੱਦਾਂ ਆਪਾਂ ਪਤਾ ਨਹੀਂ ਕੀ ਚੀਜ਼ਾਂ ਵਾ। ਦੱਸਣੀ ਆ ਜਾ ਕੇ ਬੀਜੀ ਨੂੰ।
ਮੈਂ ਆਖਿਆ ਸਿਰ ਹੀ ਵਾਹ ਲਈਏ।
ਮੰਮੀ, ਸਿਰ ਵਾਹੁਣ ਡੇ ਜੇ?
ਆਹੋ।
ਲਿਆ ਮੈਂ ਵਾਹਾਂ।
ਵਾਹ ਹੀ ਲੈਣ ਲੱਗੀ ਹਾਂ।
ਨਹੀਂ ਨਹੀਂ, ਲਿਆਓ ਫੜਾਓ ਤੁਸੀਂ ਮੈਨੂੰ, ਮੈਂ ਵਾਹੁੰਨੀ ਆ। ਗੱਲ ਦੱਸਾਂ ਇੱਕ?
ਹਾਂ, ਦੱਸ ਦੇ।
ਤੁਹਾਡੀ ਨਿੱਕੀ ਨੂੰਹ ਦਾ ਫੋਨ ਆਇਆ ਅੱਜ।
ਅੱਛਾ।
ਤੇ ਪਤਾ ਕੀ ਆਂਦੀ ਆ?
ਹਾਂ।
ਹੁਣ ਨਾ ਘੱਲ ਦਿਓ ਬੀਜੀ ਨੂੰ, ਸਾਡਾ ਤੇ ਜੀ ਨਹੀਂ ਲੱਗਣ ਡਿਆ, ਸਾਡੇ ਘਰ ਦਾ ਨਹੀਂ ਸਰਦਾ। ਮੈਂ ਵੀ ਚੰਗੇ ਤਾੜ ਤਾੜ ਜਵਾਬ ਦਿੱਤੇ ਗਾੜੀਓਂ।
ਉਦੋਂ ਤੇ ਆਂਦੀ ਵੀ ਛੇਤੀ ਜਾਵੇ।
ਉਹੋ ਤੇ ਗੱਲ ਵਾ।
ਤੇ ਹੁਣ ਕਿਉਂ ਫੋਨ ਕਰਦੀ ਆ?
ਹੁਣ ਲੱਭਦਾ ਨਹੀਂ ਹੋਣਾ ਕੋਈ ਸਬਜ਼ੀਆਂ ਕੱਟਣ ਵਾਲਾ, ਤਾਂ ਹੀ ਡਈ ਫੋਨ ਕਰਨ ਹੁਣ। ਹੁਣ ਮਰਨ ਡਈ, ਤਰਲੇ ਲੈਣ ਡਈ ਉਹ ਹੁਣ।
ਤੇ ਦੇਣਾ ਸੀ ਜਵਾਬ ਚੱਜ ਨਾਲ।
ਮੈਂ ਤੇ ਠੋਕ ਕੇ ਦੇਤਾ ਜਵਾਬ। ਮੈਂ ਕਿਹਾ ਮੇਰੀ ਵੀ ਮਾਂ ਵਾ, ਮੇਰਾ ਵੀ ਜੀ ਕਰਦਾ ਰੱਖਣ ਨੂੰ। ਉਦਾਂ ਤੇ ਮੈਂ ਬੱਸ ਤੇ ਤੋਰ ਛੱਡਿਆ ਸੀਗਾ।
ਮੈਂ ਨਹੀਂ ਇਹਦੇ ਆਖੇ ਨਾ ਜਾਣਾ ਤੇ ਨਾ ਰਹਿਣਾ।
ਆਹੋ, ਨਹੀਂ ਠੀਕ ਵਾ, ਮੈਂ ਕਹਿਤਾ ਵਾ, ਮੈਂ ਕਿਹਾ ਜਦੋਂ ਮੇਰੀ ਮਾਂ ਕਹੂਗੀ ਨਾ ਤੇ ਮੈਂ ਆਪੇ ਛੱਡ ਆਊਂਗੀ। ਮੈਂ ਖਬਰਦਾਰ ਜੇ ਮੁੜ ਕੇ ਫੋਨ ਕੀਤਾ ਤੇ।
ਵਧੀਆ ਕੀਤਾ ਈ।
ਆਹੋ।
ਤੂੰ ਮੈਨੂੰ ਕਿਤੇ ਪਹਿਲੋਂ ਫੜਾਉਂਦੀ ਹੋ ਨਾ।
ਹਾਂ।
ਤੇ ਮੈਂ ਇਹਦੀਆਂ ਲੀਰਾਂ ਕਰਦੀ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅੱਜ ਨਿੱਕੀ ਨੇ ਕੀਤਾ, ਕੱਲ ਨੂੰ ਵੱਡੀ ਦਾ ਵੀ ਆਉਣਾ ਵਾ, ਠੀਕ ਵਾ ਨਾ?
ਆਹੋ।
ਆਹੋ, ਫੇਰ ਕਰਿਓ ਲੀਰਾਂ ਚੱਜ ਨਾਲ ਇਹਨਾਂ ਦੀਆਂ।
ਚਲਾਕਾਂ ਹੀ ਬੜੀਆਂ ਬਣ ਬਣ ਬਹਿੰਦੀਆਂ ਨੇ।
ਚਲਾਕੀ ਕਰਦੀਆਂ ਵਾ ਨਾ।
ਪਹਿਲਾਂ ਤਾਂ ਆਂਦੀਆਂ ਨੇ ਵੀ ਜਿਹੜਾ ਘਰ ਵਿੱਚ ਸਿਆਣਾ ਘਰੋਂ ਨਿਕਲ ਜਾਏ।
ਪਤਾ ਕੀ ਗੱਲ ਵਾ?
ਹਾਂ।
ਇਹ ਚਾਹੁੰਦੀਆਂ ਵਾ ਵੀ ਅਸੀਂ ਚੌਧਰਾਣੀਆਂ ਬਣੀਏ।
ਆਹੋ।
ਹੈਂ? ਆਉਣ ਜਾਣ ਲੱਗੀਆਂ ਪੁੱਛੀਏ ਨਾ ਵੱਡੇ ਨੂੰ।
ਬਸ ਬਸ।
ਚੁੱਪ ਕਰਕੇ ਜਿੱਥੇ ਜੀ ਕਰੇ ਪਰਸ ਪਾਈਏ ਮੋਢੇ ਤੇ ਤੇ ਨਿਕਲ ਜਾਈਏ।
ਨਿਕਲ ਜਾਈਏ।
ਇਹ ਜਿਹੜੀਆਂ ਚਲਾਕੀਆਂ ਕਰਦੀਆਂ ਫਿਰਦੀਆਂ, ਸਾਨੂੰ ਕਿਹੜਾ ਪਤਾ ਨਹੀਂ ਲੱਗਦਾ। ਤੇ ਕੋਈ ਨਹੀਂ, ਹੁਣ ਨਹੀਂ ਚਲਾਕੀਆਂ ਚੱਲਣ ਦੇਣੀਆਂ ਇਹਨਾਂ ਦੀਆਂ।
ਤੇ ਇਹੋ ਹੀ ਤੇ ਕੰਮ ਕਰਦੀਆਂ ਨੇ।
ਆਹੋ, ਤੇ ਮੇਰੀ ਮਾਂ ਕਿਹੜੀ ਵਾਧੂ ਆ, ਠੀਕ ਵਾ ਨਾ? ਹੁਣ ਨਹੀਂ ਮੈਂ ਜਾਣ ਦੇਣਾ ਤੁਹਾਨੂੰ, ਇੱਥੇ ਰਹੋ ਤੁਸੀਂ ਮੇਰੇ ਕੋਲ ਹੀ।
ਚਲ ਮੈਂ ਤਾਂ ਆਖਿਆ ਵੀ ਧੀ ਮੇਰੀ ਏਦਾਂ ਵਾ, ਮਨ ਨਹੀਂ ਉਹਦਾ ਲੱਗਦਾ ਤੇ ਚੱਲ ਚਾਰ ਦਿਨ ਜਾਨੀ ਆਂ।
ਆਹੋ।
ਤੇ ਉਹਦਾ ਜੀ ਜਾ ਲੱਗੇਗਾ, ਗੱਲਾਂ ਬਾਤਾਂ ਕਰਾਂਗੀਆਂ।
ਆਹੋ, ਇਹਨਾਂ ਨੂੰ ਕੀ?
ਹੁਣ ਇਹਨਾਂ ਨੂੰ ਫੋਨ ਆ ਗਿਆ।
ਇਹਨਾਂ ਨੂੰ ਕੀ ਲੱਗੇ?
ਕਿਤੇ ਨਨਾਣ ਦਾ ਦੁੱਖ ਨਹੀਂ ਕੀਤਾ।
ਨਾ ਨਾ, ਇਹਨਾਂ ਨੂੰ ਕਿਸੇ ਦੇ ਸੁੱਖ ਦੁੱਖ ਨਾਲ ਕੀ ਲੱਗੇ?
ਨਾ, ਇਹਨਾਂ ਨੇ ਤਾਂ ਕਿਤੇ ਦੋਹਤੀ ਦਾ ਕਦੀ ਨਾਂ ਨਹੀਂ ਲਿਆ ਦੋਵਾਂ ਨੇ।
ਨਾਂ ਲੈਣਾ ਇਹਨਾਂ ਨੇ ਦੋਹਤੀ ਦਾ? ਦੋਹਤੀ ਵਿਚਾਰੀ ਦਾ ਕਾਹਨੂੰ ਨਾਂ ਲੈਣਾ ਇਹਨਾਂ ਨੇ? ਉਹ ਤੇ ਆਪਣੇ ਕੰਮ ਨੂੰ ਪਈਆਂ ਵੱਡੀਆਂ ਚਲਾਕਾਂ ਵੀ ਘਰ ਆ ਜੇ ਦਵਾ ਦਵ ਤੇ ਅਸੀਂ ਫਿਰਨ ਚੜ੍ਹ ਜਾਈਏ ਮੁੜ ਕੇ। ਹੁਣ ਫਿਰਿਆ ਨਹੀਂ ਨਾ ਜਾਂਦਾ ਹੋਣਾ ਮਗਰੋਂ।
ਨਹੀਂ, ਮੈਂ ਨਹੀਂ ਹੁਣ, ਮੈਂ ਮਰਜ਼ੀ ਨਾਲ ਜਾਵਾਂਗੀ ਤੇਰੀ ਨਾਲ।
ਨਹੀਂ ਨਹੀਂ, ਹੁਣ ਮੈਂ ਜਾਣ ਹੀ ਨਹੀਂ ਦੇਣਾ ਅਜੇ। ਕੀ ਗੱਲ ਆ, ਮੇਰਾ ਨਹੀਂ ਹੱਕ ਹੈਗਾ ਕੋਈ ਆਪਣੀ ਮਾਂ ਤੇ?
ਐਵੇਂ ਹੀ ਰੌਲਾ ਪਾਉਂਦੀਆਂ ਰਹਿੰਦੀਆਂ ਵਾ। ਮੈਂ ਤਾਂ ਕਦੀ ਵੀ ਨਾ ਜਾਣ ਦੇਵਾਂ ਆਪਣੀ ਮਾਂ ਨੂੰ, ਜਿਹੜੀ ਮੇਰੀ ਮਾਂ ਵਾਧੂ ਕਰਕੇ ਸੁੱਟੀ ਆ। ਹੈਂ, ਉਦਣ ਬੱਸੇ ਚੜਾਤਾ, ਜੇ ਲੱਤ ਬਾਂਹ ਕਿਤੇ ਟੁੱਟ ਜੇ ਤੇ ਕੌਣ ਜ਼ਿੰਮੇਵਾਰ ਵਾ?
ਆਹੋ, ਫੇਰ ਲੋਕਾਂ ਮਖੌਲ ਹੀ ਕਰਨੇ ਨੇ।
ਆਹੋ, ਇਹ ਵਿਹਲੀਆਂ ਵਾ, ਇਹਨਾਂ ਦਾ ਇਰਾਦਾ ਖਰੇ ਵਾਧੂ ਜੇ ਤੁਸੀਂ, ਪਰ ਤੁਸੀਂ ਵਾਧੂ ਨਹੀਂ। ਆ ਲੈਣ ਦੇ ਹਾਂ ਫੋਨ ਹੁਣ, ਵੇਖੀ ਕਿੱਦਾਂ ਮੈਂ ਜਵਾਬ ਦਿੰਨੀ ਆ ਠੋਕ ਠੋਕ ਕੇ ਇਹਨਾਂ ਨੂੰ। ਇਹ ਜਿਹੜੀਆਂ ਚਲਾਕ ਬਣੀਆਂ ਵਾ। ਹੁਣ ਨਹੀਂ ਜੇ ਜਾਣਾ, ਚੰਗਾ?
ਚੰਗਾ।
ਆਹੋ।
ਨਾ ਹੁਣ ਮੈਂ ਤੈਨੂੰ ਪੁੱਛ ਕੇ ਜਾਣਾ, ਮੈਂ ਤੇਰੇ ਪੁੱਛਣ ਤੋਂ ਬਗੈਰ ਥੋੜਾ ਜਾਣਾ ਵਾ।
ਨਹੀਂ, ਹੁਣ ਮੈਂ ਜਾਣ ਹੀ ਨਹੀਂ ਦੇਣਾ, ਹੁਣ ਮੈਂ ਰੱਖੂੰਗੀ ਆਪਣੇ ਕੋਲ ਹੀ ਤੁਹਾਨੂੰ। ਠੀਕ ਵਾ ਨਾ?
ਆਹੋ, ਠੀਕ ਹੈ ਕਿ।
ਆਹੋ, ਚੱਲ ਸਿਰ ਤੇ ਵਗ ਗਿਆ ਵਾ।
ਹਾਂ, ਸਿਰ ਤਾਂ ਮੇਰੀ ਧੀ ਰੋਜ਼ ਹੀ ਵਾਹ ਦਿੰਦੀ ਐ।
ਚੱਲ ਫਿਰ ਕੀ ਆ, ਮੇਰੀ ਮਾਂ ਵਾ, ਮੈਂ ਇੰਨਾ ਵੀ ਨਹੀਂ ਕਰ ਸਕਦੀ ਤੁਹਾਡੇ ਵਾਸਤੇ? ਤੇ ਮੈਂ ਸੂਈਆਂ ਵੀ ਲਾ ਹੀ ਦਵਾਂ, ਹੈਂ?
ਆਹ ਲਾ ਦੇ। ਤੇ ਸੂਈਆਂ ਨਾਲ ਫਿਰ ਵਾਲ ਜਰਾ ਘੱਟ ਖਿੱਲਰਦੇ ਆ।
ਆਹੋ, ਖਿੱਲਰਦੇ ਨਹੀਂਗੇ। ਫੋਨ ਆਊਗਾ ਨਾ ਹੁਣ ਤੇ ਮੈਂ ਗੱਲ ਕਰਾਊਂ ਤੁਹਾਡੀ, ਫਿਰ ਚੱਜ ਨਾਲ ਦਵਾਈ ਦਿਓ ਜਰਾ ਕੁ।
ਆ ਨਹੀਂ, ਦਿਆਂਗੀ ਇਹਨੂੰ ਮੈਂ ਦਵਾਈ ਤੇ।
ਆਹੋ, ਚੰਗੀ ਤਰ੍ਹਾਂ ਦਿਓ ਕਿ ਹਿੰਮਤ ਨਾ ਕਰਨ ਫੋਨ ਕਰਨ ਦੀ। ਕਿੱਦਾਂ ਚੁੱਕ ਕੇ ਸਵਖਤੇ ਹੀ ਫੋਨ ਲਾਤਾ।
ਜਿਹੜਾ ਮੁੜ ਕੇ ਨਾ ਕਰੇ।
ਆਹੋ, ਮੁੜ ਕੇ ਨਾ ਕਰੇ। ਤੇ ਮੇਰੀ ਗੱਲ ਸੁਣੋ, ਚਾਹ ਪੀਣੀ ਜੇ?
ਅੜੀਏ, ਚਾਹ ਕੀ ਪੀਣੀ ਐ? ਤੂੰ ਆਪਣਾ ਕੰਮ ਕੁਮ ਨਿਬੇੜ ਕੇ ਨਾ ਜਿਹੜਾ ਰਹਿੰਦਾ ਵਾ।
ਅੱਛਾ।
ਤੇ ਆ ਜਾ ਇੱਥੇ, ਧੀਆਂ ਮਾਵਾਂ ਧੀਆਂ ਲੰਮੀਆਂ ਪਈਏ ਪੱਖੇ ਥੱਲੇ, ਕੋਈ ਗੱਲ ਕੋਈ ਬਾਤ।
ਚਲੋ ਠੀਕ ਵਾ, ਥੋੜਾ ਜਿਹਾ ਕੰਮ ਰਹਿ ਗਿਆ ਵਾ ਤੇ ਮੈਂ ਕਰਕੇ ਤੇ ਬਸ ਆਈ ਖੜੀ ਤੁਹਾਡੇ ਕੋਲ, ਹੈਂ।
ਆ ਤੇ ਜੇ ਆਹਨੀ ਆ ਤੇ ਮੈਂ ਹੱਥ ਮਰਵਾ ਦੇਣੀ ਆ।
ਫਿਰ ਕਰਦੇ ਆਂ ਗੱਲਾਂ ਬਾਤਾਂ। ਨਹੀਂ ਨਹੀਂ, ਬਸ ਮੈਨੂੰ ਬੈਠੀ ਚੰਗੀ ਲੱਗਦੀ ਐ ਮੇਰੀ ਮਾਂ, ਠੀਕ ਵਾ ਨਾ? ਮੈਂ ਆ ਗਈ ਕੰਮ ਕਰਕੇ, ਕੰਮ ਕਿੰਨਾ ਕੁ ਵਾ ਕਿਤੇ।
ਹਾਂ, ਕਰ ਲੈ ਫਿਰ।
ਕਰਨਾ।
ਹਾਂਜੀ।
ਉਹ ਪੈਸੇ ਰੱਖੇ ਨਾ ਉਦਣ ਦੇ ਮੱਝ ਵਾਲੇ?
ਹਾਂਜੀ।
ਉਹ ਚੋਂ ਪੈਸੇ ਦੇ ਹਾਂ ਮੈਨੂੰ ਥੋੜੇ ਜਿਹੇ, 10,000 ਰੁਪਇਆ ਦੇ, ਮੈਂ ਉਹ ਮੁੰਡੇ ਦੇ ਦੇ ਕੇ ਆਵਾਂ, ਉਦਣ ਲਏ ਨਹੀਂ।
ਠੀਕ ਆ, ਦਿੰਨੀ
ਆਂ। ਮੈਂ ਕਿਹਾ ਦੇ ਦਈਏ, ਫਿਰ ਲੋੜ ਹੁੰਦੀ ਬੰਦੇ ਦੀ।
ਆ ਲਓ।
ਗਿਣੇ ਪੂਰੇ ਹੀ ਆ?
ਨਹੀਂ, ਗਿਣੇ ਤੇ ਨਹੀਂ, ਗਿਣ ਲਓ ਇੱਕ ਵਾਰੀ ਤੁਸੀਂ।
ਠੀਕ ਆ, ਆਹ 10,000 ਮੈਂ ਚੱਲ ਉਹਨੂੰ ਦੇ ਦਿੰਦਾ ਵਾ, ਉਦਣ ਦੇ ਫੜੇ ਉਹਦੇ ਕੋਲ। ਤੇ ਮੈਂ ਫੜਾਵਾਂ ਫਿਰ ਉਹਨੂੰ ਪੈਸੇ?
ਰੁਕੋ ਫਿਰ, ਮੈਂ ਹੋਰ ਪੈਸੇ ਦੇ ਦੇਣੀ ਆ ਤੇ ਸੌਦਾ ਵੀ ਲਿਆਉਣ ਵਾਲਾ ਤੇ ਇੱਕ ਦੋ ਚੀਜ਼ ਘਰ ਦੀ ਹੋਰ ਵੀ ਲਿਆਉਣ ਵਾਲੀ ਆ, ਉਹ ਵੀ ਫੜੀ ਆਇਓ ਹਾਂ।
ਲਿਆ, ਲਿਖਿਆ ਸੌਦਾ?
ਹਾਂਜੀ, ਲਿਖਿਆ ਵਾ। ਆ ਲਓ।
ਚਲੋ ਠੀਕ ਆ ਫਿਰ। ਲਿਆਵਾਂ ਮੈਂ?
ਚਲ ਲੈ ਆਓ ਤੁਸੀਂ ਫਿਰ।
ਚਲ ਠੀਕ।
ਭਾਬੀ ਜੀ।
ਹਾਂ ਨਵ, ਆ ਜਾ।
ਕੀ ਹੋਇਆ? ਲੰਮੇ ਕਿਹੜੀ ਗੱਲੋਂ ਪਏ ਜੇ?
ਨਹੀਂ, ਮੈਂ ਤੇ ਉਦਾਂ ਹੀ ਲੰਮੇ ਪਈ ਹਾਂ, ਆ ਜਾ ਬਹਿ ਜਾ।
ਠੀਕ ਠੀਕ ਆ। ਮੈਂ ਨਾ ਕੱਲੀ ਉੱਧਰ ਬੈਠੀ ਹਾਂ ਤੇ ਬੋਰ ਜੀ ਹੋਣੀ ਹਾਂ, ਮੈਂ ਚਲ ਭਾਬੀ ਲਾਗੇ ਚੱਲ ਜਾਂਦੀ ਹਾਂ, ਗੱਲਾਂ ਬਾਤਾਂ ਕਰਾਂਗੇ ਘੜੀ।
ਕੋਈ ਗੱਲ ਨਹੀਂ, ਜੇ ਤੂੰ ਹੁੰਨੀ ਤੇ ਇਹਦਾ ਆ ਜਾ ਕਰ ਮੇਰੇ ਲਾਗੇ, ਸਾਡੇ ਰੂਮ 'ਚ ਆ ਜਾ ਕਰ, ਬਹਿ ਕੇ ਗੱਲਾਂ ਮਾਰ ਲਿਆ ਕਰਾਂਗੇ।
ਠੀਕ ਹੈ ਭਾਬੀ ਜੀ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਕਿ ਚਲੋ ਹੁਣ ਤੇ ਤੁਸੀਂ ਮੇਰਾ ਕਿੰਨਾ ਕਰਨ ਦੇ ਹੋ, ਕੱਲ ਨੂੰ ਜਦੋਂ ਮੇਰਾ ਬੱਚਾ ਹੋਇਆ ਤੇ ਤੁਸੀਂ ਕਿੱਦਾਂ ਕੰਮ ਕਰੋਗੇ, ਮੈਨੂੰ ਤੇ ਸਮਝ ਨਹੀਂ ਲੱਗਣ ਦੀ।
ਹਾਂ, ਕੋਈ ਗੱਲ ਨਹੀਂ ਬਹੂ, ਉਹ ਮਹਾਰਾਜ ਕਰਨ ਵਾਲਾ ਨਾ ਸਭ ਕੁਛ। ਜਿੱਥੇ ਤੇਰਾ ਹੋਣ ਡਿਆ ਵਾ, ਤੇਰੇ ਬੱਚੇ ਦਾ ਵੀ ਹੋ ਜਾਣਾ ਵਾ। ਜਿੱਥੇ ਤੂੰ ਦੋ ਖਾਨੀ ਆ, ਉਹ ਵੀ ਖਾ ਲੂਗਾ।
ਪਰ ਫਿਰ ਵੀ ਤੁਸੀਂ ਮੇਰਾ ਕਿੰਨਾ ਸਾਥ ਦੇਂਦੇ ਹੋ ਤੇ ਮੈਂ ਤੇ ਕੁਝ ਵੀ ਨਹੀਂ ਕਰਦੀ ਕਿ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ।
ਕੋਈ ਗੱਲ ਨਹੀਂ ਬਹੂ, ਇੰਨੀ ਟੈਨਸ਼ਨ ਨਹੀਂ ਲਈਦੀ ਹੋਈ ਦੀ, ਆਪੇ ਹੋ ਜਾਂਦਾ ਹੁੰਦਾ ਸਭ ਕੁਛ।
ਮੈਂ ਤੇ ਬਸ ਵਾਹਿਗੁਰੂ ਗੜੀ ਇਹੀ ਅਰਦਾਸ ਕਰਨ ਦੀ ਕਿ ਮੇਰੀ ਜਲਦੀ ਤੋਂ ਜਲਦੀ ਯਾਦਾਸ਼ਤ ਵਾਪਸ ਆਵੇ ਤੇ ਮੈਂ ਵੀ ਆਪਣੇ ਘਰ ਜਾਵਾਂ।
ਕੋਈ ਗੱਲ ਨਹੀਂ, ਆਪੇ ਆ ਜਾਊਗੀ ਹੌਲੀ ਹੌਲੀ, ਤੂੰ ਕੋਈ ਟੈਨਸ਼ਨ ਨਹੀਂ ਗੀ ਲੈਣੀ। ਦਵਾਈ ਲਗਾਤਾਰ ਖਾਣੀ ਹੁੰਦੀ ਹੈ ਨਾ, ਨਾਗਾ ਤੇ ਨਹੀਂ ਪਾਉਂਦੀ ਹੁੰਦੀ?
ਨਹੀਂ ਨਹੀਂ ਭਾਬੀ ਜੀ, ਮੈਂ ਦਵਾਈ ਪੂਰੇ ਚੇਤੇ ਨਾਲ ਖਾਂਦੀ ਆ ਕਿ ਮੈਨੂੰ ਜਲਦੀ ਤੋਂ ਜਲਦੀ ਯਾਦ ਆਵੇ।
ਆਹੋ, ਡਾਕਟਰ ਵੀ ਕਹਿੰਦਾ ਸੀ ਵੀ ਟਾਈਮ ਦੇ ਟਾਈਮ ਨੂੰ ਦਵਾਈ ਦਿਆ ਕਰੋ, ਲਗਾਤਾਰ ਖਾਵੇ, ਨਾਗਾ ਨਾ ਕੋਈ ਪਵੇ, ਫਿਰ ਇਹ ਛੇਤੀ ਠੀਕ ਹੋਊਗੀ, ਨਾਲੇ ਚੇਤਾ ਆ ਜਾਊਗਾ ਕੀ ਹੋਇਆ ਕੀ ਨਹੀਂ ਹੋਇਆ।
ਹਾਂਜੀ, ਮੈਂ ਖਾਂਦੀ ਆ।
ਚੱਲ ਬਹਿ ਨਾ ਵਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ, ਤੁਸੀਂ ਨਾ ਬੈਠੇ ਰਹੋ, ਮੈਂ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ ਵੀ ਤੇ ਨਾਲੇ ਆਪਣੇ ਲਈ ਵੀ, ਬਹਿ ਕੇ ਨਾਲੇ ਗੱਲਾਂ ਬਾਤਾਂ ਕਰਾਂਗੇ।
ਚੱਲ ਠੀਕ ਆ। ਉਹ ਨਾ ਉੱਤੇ ਨਾਲੇ ਉਹ ਬਿਸਕੁਟ ਪਏ ਈ ਉਹ ਡੱਬੇ 'ਚ, ਉਹ ਲੈ ਆਵੀਂ ਚਾਹ ਨਾਲ।
ਠੀਕ ਹੈ, ਕੋਈ ਨਹੀਂ।
ਜੇ ਭੁਜੀਆ ਖਾਣਾ ਹੋਊ ਤੇ ਉੱਥੇ ਪਿਆ ਈ ਉਹ।
ਕੋਈ ਨਹੀਂ, ਮੈਂ ਲੈ ਆਵਾਂਗੀ।
ਆਹੋ, ਲੈ ਐਵੇਂ ਕਮਲੀ ਜੀ ਟੈਨਸ਼ਨ ਲੈਂਦੀ ਰਹਿੰਦੀ ਆ। ਜੋ ਕਿਸਮਤ 'ਚ ਲਿਖਿਆ ਉਹ ਤੇ ਹੋਣਾ ਹੀ ਹੋਣਾ ਵਾ, ਆਪੇ ਸਭ ਕੁਝ ਠੀਕ ਹੋ ਜਾਣਾ ਵਾ, ਕੋਈ ਗੱਲ ਨਹੀਂ।